12ਵੇਂ ਸਾਲ ਦਾ ਆਖਰੀ ਦਿਨ ਲਿਖਿਆ ਗਿਆ ਤੇ ਰਾਣੀ ਨਿਹਾਲ ਦਿਓ ਨੇ ਪੱਕਾ ਵਾਅਦਾ ਲਿਆ ਰਾਜੇ ਨਰ ਸੁਲਤਾਨ ਤੋਂ, ਜੇ ਇਸ ਦਿਨ ਵੀ ਤੁਸੀਂ ਨਾ ਮੁੜੇ ਤਾਂ ਮੈਂ ਚਿਖਾ ਚਿਣਵਾ ਕੇ ਜਿਉਂਦੀ ਸੜ ਜਾਵਾਂਗੀ। ਇਸ ਤਰ੍ਹਾਂ ਰਾਣੀ ਨੇ ਪੱਕਾ ਵਾਅਦਾ ਲੈ ਕੇ ਰੁਮਾਲ ਤੇ ਕਟਾਰ ਫੜ ਕੇ ਨਿਸ਼ਾਨੀ ਰੱਖ ਲਈ ਹੈ ਰਾਜੇ ਨਰ ਸੁਲਤਾਨ ਦੀ ਤੇ ਐਂ ਤੋਰਿਆ ਬਨਵਾਸ ਨੂੰ। ਰਾਣੀ ਫੇਰ ਪੁਕਾਰਦੀ, ਪਟਕਾ ਦਿਓ ਰੁਮਾਲ, ਸਾਲ 12 ਮੈਂ ਨਾ ਮੁੜੋਂ, ਨਾਰ ਹੋਏਗੀ ਕਾਲ। ਦੇ ਕੇ ਚੀਰਾ ਤੁਰਿਆ ਮਨਾ ਕੇ ਰੱਬ ਨੂੰ, ਕੋੜਮਾ ਕਬੀਲਾ ਜੋ ਵਿਸਾਰ ਸਭ ਨੂੰ। ਨਰ ਸੁਲਤਾਨ ਜਾਵੇ ਬਨੋਂ ਬਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਚੱਲੋ ਚੱਲ ਬੀਚ ਬੀਆਬਾਨ ਆ ਗਿਆ, ਰਾਤ ਆ ਗਈ ਮੂਹਰੇ ਮੇਘਲਾ ਭੀ ਛਾ ਗਿਆ। ਹੋਮਦੇ ਪਦਾਰਥ ਨਸੀਬ ਕਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਬੈਠ ਕੇ ਧਿਆਵੇ ਏਕ ਮਹਾਰਾਜ ਨੂੰ, ਸਿਰੋਂ ਤੈਂ ਉਤਾਰਿਆ ਘੜੀ ਚ ਤਾਜ ਨੂੰ। ਰੋਹੀ ਵਿੱਚ ਆਣ ਕੇ ਕਰਾਇਆ ਬਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਰੋਵੇ ਜਾਰੋ ਜਾਰ ਦੋਵੇਂ ਭਰ ਨੈਣ ਜੋ, ਆਉਣਗੇ ਘੜੀ ਨੂੰ ਜਮਦੂਤ ਲੈਣ ਜੋ। ਚਿੱਤਰੇ ਬਘੇਰੇ ਸ਼ੇਰ ਖਾਣ ਮਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਗੂੰਜਦੇ ਨੇ ਭਾਰੀ ਰੁੱਖ ਨਾਲ ਪੌਣ ਦੇ, ਸੱਪਾਂ ਦੇ ਫਰਾਟੇ ਨਾ ਘੜੀ ਵੀ ਸੌਣ ਦੇ। ਕਿਹਦੇ ਨਾਲ ਬੈਠ ਕੇ ਕਰੇ ਬਿਲਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਮਾਘ ਦਾ ਮਹੀਨਾ ਉੱਤੋਂ ਪੈਣ ਕਣੀਆਂ, ਕੱਪੜਾ ਨਾ ਕੋਲ ਜਿੰਦੜੀ ਨੂੰ ਬਣੀਆਂ। ਮੌਤ ਭੀ ਖੜੋਤੀ ਕਰਨ ਗਰਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਚਾਰ ਹੀ ਚੁਫੇਰੇ ਹੈ ਬਘੇਰੇ ਬੁੱਕਦੇ, ਤੜ ਮਾਰ ਸਿੰਘ ਧਰਤੀ ਨੂੰ ਚੁੱਕਦੇ। ਡਰਦਾ ਵਿਚਾਰਾ ਦੇਖਦਾ ਆਕਾਸ਼ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਸਰਦੀ ਦੇ ਪਾਲੇ ਸੀ ਹਜ਼ਾਰ ਮਾਰਿਆ, ਦੁੱਖ ਉਸ ਵੇਲੇ ਜਾਵੇ ਨਾ ਸਹਾਰਿਆ। ਪੈ ਗਏ ਨੇ ਕਿਸ਼ੋਰ ਚੰਦ ਦੁੱਖ ਦਾਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ, ਜੀਵਣੇ ਦੀ ਬਹਿ ਗਿਆ ਮੁਕਾ ਕੇ ਆਸ ਨੂੰ। ਰਾਤ ਮਸਾਂ ਸੀ ਨਿਕਲੀ, ਚੜ੍ਹਿਆ ਸੂਰਜ ਆਣ।
ਉੱਠ ਕਰ ਰਾਜਾ ਤੁਰ ਪਿਆ, ਅਗਲਾ ਸੁਣੋ ਬਿਆਨ। ਦਿਨੋਂ ਦਿਨ ਕੱਟਦਾ ਮੁਸੀਬਤਾਂ ਨੂੰ ਰਾਜਪੂਤ, ਪਹੁੰਚ ਗਿਆ ਸ਼ਹਿਰ ਢੋਲ ਬਾਦਸ਼ਾਹ ਦੇ ਜਾ ਕੇ। ਫਲ ਫੁੱਲ ਖਾ ਕੇ ਦਿਨ ਕਿਤਨੇ ਬਤੀਤ ਕੀਤੇ, ਆ ਗਿਆ ਸ਼ਹਿਰ ਵਿੱਚ ਸ਼ੁਕਰ ਮਨਾਏ ਕੇ। ਕੀਤਾ ਸੈਰ ਸਾਰੇ ਅਜਮੇਰ ਸੁਲਤਾਨ ਆਣ, ਬਾਗ ਵਿੱਚ ਬੈਠਾ ਫੇਰ ਆਣ ਕੇ ਲਗਾਏ ਕੇ। ਮਾਲਣ ਨੂੰ ਮੋਹਰਾਂ ਪੰਜ ਦਿੱਤੀਆਂ ਕਿਸ਼ੋਰ ਚੰਦਾ, ਲੱਗੀ ਮਾਈ ਭੁੱਖ ਲਿਆਈ ਭੋਜਨ ਬਣਾਏ ਕੇ। ਮੋਹਰਾਂ ਤਾਈਂ ਫੜ ਹੋਈ ਮਾਲਣ ਖੁਸ਼ੀ ਦੇ ਵਿੱਚ, ਫੇਰ ਝਾੜ ਪਲੰਗ ਵਿਛਾਇਆ ਜੋ ਨਿਵਾਰ ਦਾ। ਰਾਜੇ ਨੂੰ ਬਿਠਾ ਕੇ ਸੇਵਾ ਕਰਦੀ ਅਨੇਕ ਤਰ੍ਹਾਂ, ਨਰ ਸੁਲਤਾਨ ਲੱਖ ਸ਼ੁਕਰ ਗੁਜ਼ਾਰਦਾ। ਸੰਤਰਾ, ਨਰੰਗੀ, ਸੇਬ, ਕਾਗਜੀ, ਬਦਾਮ ਨਿਉਜੇ, ਮਾਲਣ ਲਿਆਈ ਮਿੱਠਾ ਸਰਦਾ ਬਹਾਰ ਕਾ। ਭੋਜਨ ਬਣਾਇਆ ਤੇ ਖੁਲਾਇਆ ਹੈ ਕਿਸ਼ੋਰ ਇੱਥੇ, ਇੱਕ ਹਾਲ ਹੁਣ ਹੋਰ ਮੈਂ ਉਚਾਰਦਾ। ਰਾਜੇ ਕੋਲੋਂ ਪੁੱਛਿਆ ਮਾਲਣ ਪਤਾ ਨਿਸ਼ਾਨ, ਪਤਾ ਬਤਾਇਆ ਤੁਰਤ ਹੀ ਰਾਜੇ ਨਰ ਸੁਲਤਾਨ। ਢੋਲ ਬਾਦਸ਼ਾਹ ਵੀਰ ਨੋ ਖੇਡਣ ਗਿਆ ਸ਼ਿਕਾਰ, ਰਾਣੀ ਹੋਈ ਵਿਯੋਗ ਮੇਂ ਸੁਣੋ ਹਮਾਰੇ ਯਾਰ। ਰਾਣੀ ਰਾਜੇ ਢੋਲ ਦੀ ਲੈ ਸਖੀਆਂ ਨੂੰ ਨਾਲ, ਚੱਲੀ ਸੈਰ ਕੋ ਬਾਗ ਮੇਂ ਸੁਣੋ ਗੁਰਾਂ ਦੇ ਲਾਲ।